ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨ ਗੋਲਡਨ ਐਵਨਿਊ ਦੇ ਬਾਹਰ ਇੱਕ ਨੌਜਵਾਨ ਦੇ ਉੱਤੇ ਕੁਝ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਕਰਕੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤਾਂ ਦੱਸ ਦਈਏ ਕਿ ਨਿਮਿਸ਼ ਕੁਮਾਰ ਉਸ ਦਾ ਨਾਮ ਦੱਸਿਆ ਜਾ ਰਿਹਾ ਸੀ, ਜਿਸ ਨੌਜਵਾਨ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ ਔਰ ਦੱਸਿਆ ਜਾ ਰਿਹਾ ਕਿ ਕਰੀਬ 14 ਗੋਲੀਆਂ ਨੌਜਵਾਨ ਦੇ ਲੱਗੀਆਂ ਸੀ, ਜਿਸ ਕਰਕੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਵਿੱਚ ਸਵਾਰ ਹੋ ਕੇ ਨੌਜਵਾਨ ਕਿਤੇ ਜਾ ਰਿਹਾ ਸੀ, ਜਿਸ ਨੂੰ ਮੋਟਰਸਾਈਕਲ ਤੇ ਆਏ ਬਦਮਾਸ਼ਾਂ ਦੇ ਵੱਲੋਂ ਰਾਹ ਦੇ ਵਿੱਚ ਹੀ ਘੇਰ ਲਿਆ ਗਿਆ ਔਰ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਦੱਸ ਦਈਏ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ, ਉਹਨਾਂ ਨੌਜਵਾਨਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਅੱਜ ਜਦ ਹਥਿਆਰਾਂ ਦੀ ਬਰਾਮਦਗੀ ਕਰਨ ਦੇ ਲਈ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਈ ਸੀ, ਤਾਂ ਇੱਕ ਨੌਜਵਾਨ ਦੇ ਵੱਲੋਂ ਪੁਲਿਸ ਦੀ ਬੰਦੂਕ ਖੋਹ ਕੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਔਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਜਦ ਪੁਲਿਸ ਦੇ ਵੱਲੋਂ ਗੋਲੀ ਚਲਾਈ ਗਈ ਤਾਂ ਨੌਜਵਾਨ ਦੇ ਪੈਰ ਦੇ ਵਿੱਚ ਲੱਗੀ ਔਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਇਹਨਾਂ ਹੀ ਝਾੜੀਆਂ ਦੇ ਵਿੱਚ ਬਦਮਾਸ਼ਾਂ ਦੇ ਵੱਲੋਂ ਹਥਿਆਰ ਲੁਕੋ ਕੇ ਰੱਖਿਆ ਹੋਇਆ ਸੀ ਔਰ ਇਸੇ ਹਥਿਆਰ ਦੇ ਨਾਲ ਹੀ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਔਰ ਇਹਨਾਂ ਹੀ ਹਥਿਆਰਾਂ ਦੀ ਰਿਕਵਰੀ ਦੇ ਲਈ ਜਦ ਪੁਲਿਸ ਇਹਨਾਂ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈ ਤਾਂ ਇੱਕ ਨੌਜਵਾਨ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਦਾ Encounter ਕਰ ਦਿੱਤਾ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ, ਘੇਰਾਬੰਦੀ ਕਰ ਦਿੱਤੀ ਗਈ ਹੈ। ਤਾਂ ਮੌਕੇ ਦੇ ਉੱਤੇ ਫੋਰੈਂਸਿਕ ਦੀਆਂ ਟੀਮਾਂ ਵੀ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹਨਾਂ ਬਦਮਾਸ਼ਾਂ ਦੇ ਵੱਲੋਂ 24 ਸਾਲਾਂ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ 24 ਘੰਟਿਆਂ ਦੇ ਅੰਦਰ ਅੰਦਰ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ, ਕੋਈ ਵੀ ਹੀਨੀਅਸ ਕ੍ਰਾਈਮ ਹੋਵੇ, ਸੈਂਸੇਸ਼ਨਲ ਕ੍ਰਾਈਮ ਹੋਵੇ। ਤੁਹਾਨੂੰ ਪਤਾ ਹੀ ਹੈ, FIR number 120 ਦਰਜ ਹੋਈ 18/9 ਨੂੰ, ਜਿਹਦੇ 'ਚ ਇੱਕ ਸ਼ਖਸ ਦੀ ਮੌਤ ਹੋ ਗਈ, ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ। ਉਹਦਾ ਨਾਂ ਸੀ ਨਮੀਸ਼ ਸਰੀਨ। ਮੋਹਕਮਪੁਰੇ ਥਾਣੇ 'ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਗੰਜਾ, ਉਹ ਇੰਜਰਡ ਹੋਇਆ। ਤੇ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ, ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ, ਜਿਵੇਂ ਲੋਕਲ ਪੁਲਿਸ ਹੈ, ਈਸਟ ਸਬ ਡਿਵੀਜ਼ਨ ਦੇ ACP Sheetal ਜੀ, ਮੋਹਕਮਪੁਰਾ SHO Harprakash, Harminder ਸਾਡੇ ACP investigation, ਅਮੋਲਕ ਸਾਡੇ ਇੰਸਪੈਕਟਰ CIA, ਔਰ ਉਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ। ਤੇ ਅਸੀਂ ਉਸ ਤੋਂ ਬਾਅਦ ਇਹ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ, ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ। ਬਟਾਲਾ ਪੁਲਿਸ ਦੇ ਸਹਿਯੋਗ ਲਿਆ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ thank you ਕਹਿਣਾ ਚਾਹੁੰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ। ਉਸ ਤੋਂ ਬਾਅਦ ਇਹ ਅਰੈਸਟ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ, Rajat alias Babbar, New Nehru Colony, Majitha Road, Amritsar, 19 ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, 12ਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਮੁਕੱਦਮਾ ਕੋਈ ਨਹੀਂ ਹੈ। Aditya Kumar, resident of DSS Estate, PS Kamboh, Amritsar Rural, ਇਹ ਵੀ 19 ਸਾਲ ਦਾ ਅਨਇੰਪਲੋਇਡ ਹੈ, 12ਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਦਰਜ ਹੈ ਜਿਹੜਾ ਕਿਡਨੈਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ BNS ਦਾ। ਔਰ ਮੇਨ ਜਿਹੜਾ ਮੁਲਜ਼ਮ ਹੈ ਇਹਦੇ ਸੁਧਾਂਸ਼ੂ ਸ਼ਰਮਾ, ਜਿਹਨੂੰ ਬਾਹਮਣ ਵੀ ਕਹਿੰਦੇ, ਏਲੀਅਸ ਬਾਹਮਣ, ਇਹ ਬਾਠ ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ। ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ ਐਕਟ ਦਾ ਵੀ ਕੇਸ ਰਜਿਸਟਰ ਹੈ। ਔਰ ਇਹਦੀ ਸੁਧਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜ੍ਹੇ ਹਾਂ ਵੱਲੇ ਪਿੰਡ ਦੇ ਹੱਦ ਦੇ ਵਿੱਚ, ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ। ਇੱਕ ਪਿਸਟਲ 30 ਬੋਰ, ਤਿੰਨ ਲਾਈਵ ਕਾਰਟ੍ਰਿਜਸ, ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ 7 ਜ਼ਿੰਦਾ ਕਾਰਤੂਸ। ਇਹ ਬੜੇ ਸਫਿਸਟੀਕੇਟਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ। ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵੱਲ, ਤੇ ਨੇ ਗੁਰਇਕਬਾਲ ਸਾਡਾ ਸੀਨੀਅਰ ਕਾਂਸਟੇਬਲ ਹੈ ਮੋਹਕਮਪੁਰੇ ਦਾ, ਉਹਦੇ ਜਿਹੜਾ ਰਿਵਾਲਵਰ ਸੀਗਾ ਉਹਨੂੰ ਇਹਨੇ ਖੋਹਣ ਦੀ ਕੋਸ਼ਿਸ਼ ਕੀਤੀ ਔਰ ਖੋਹ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ। ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ SHO ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲੱਤ ਤੇ ਲੱਗੀ, ਜਿਹਨੂੰ ਅਸੀਂ ਗੁਰੂ ਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਇਲਾਜ। ਬੇਸਿਕਲੀ ਇਹ ਮਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ। ਪਹਿਲਾ ਮਰਡਰ 130 ਨੰਬਰ FIR 24 'ਚ ਹੋਈ ਸੀਗੀ। ਇਹਦੇ 'ਚ ਗੁਰਪ੍ਰੀਤ ਜਿਹੜਾ ਗੰਜੇ ਦਾ ਭਰਾ ਉਹ ਮਾਰਿਆ ਗਿਆ ਸੀ। ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ 'ਚ, ਫਿਰ ਵਿਗੜ ਗਈ ਔਰ ਮੌਕੇ ਤੇ ਮਰਡਰ ਹੋਇਆ। ਉਹ 'ਚ ਵੀ ਇੱਕ ਦੋ ਮੁਲਜ਼ਮ ਬਾਕੀ ਨੇ ਅਜੇ ਅਰੈਸਟ ਕਰਨੇ। ਹੁਣ ਲੇਟੈਸਟ ਫਿਰ ਇਹ ਬਾਹਰ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇੱਥੇ ਸ਼ਿਵਾਲਾ ਏਰੀਏ ਦਾ, ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ 'ਚ ਜਿਹੜੇ ਵਕੀਲ ਸਾਂਝੇ ਆ। ਤਾਂ ਉਹਦੇ 'ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ ਕਿ ਕਿਹੜਾ ਕਿ ਕਿਵੇਂ ਕਿਵੇਂ ਆਏ ਵੈਪਨ, ਕਿੱਥੋਂ ਆਏ, ਕੀ ਗੱਲਬਾਤ ਹੋਈ। ਔਰ ਇਸ 'ਚ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ, ਉਹ ਵੀ ਅਸੀਂ ਫੜਾਂਗੇ। ਮੇਨ ਗੋਲੀ ਜਿਹੜੀ ਹੈ ਉਹ ਸੁਧਾਂਸ਼ੂ ਵੱਲੋਂ ਹੀ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮੁਕੱਦਮੇ ਦਾ।
ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਦਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ, ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ, ਹਰੇਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ। ਤੋਂ ਪਰ ਇਹ ਸਾਰੀ ਟੀਮ ਦਿਨ ਰਾਤ ਜੁਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ।
ਸਰ, ਕਿਸੇ ਵੱਡੇ ਗੈਂਗ ਦੇ ਨਾਲ ਜੱਗੂ, ਹਾਂ, ਜੱਗੂ ਗੈਂਗ ਦੇ ਨਾਲ ਵੀ
ਸਰ, ਇਹ ਜੱਗੂ ਭਗਵਾਨਪੁਰੀਆ ਗੈਂਗ ਦੇ ਬੰਦੇ ਨੇ, ਕਿਉਂਕਿ
ਦੇਖੋ, ਇਹ
ਸੀਗਾ ਇਹਨਾਂ ਦਾ?
ਉਹਨਾਂ ਨੇ ਪੋਸਟ ਵੀ ਸ਼ੇਅਰ ਕੀਤੀ।
ਸਾਰੇ ਪੁਰਾਣੇ ਇਕੱਠੇ ਹੀ ਸੀਗੇ। ਕੋਈ ਉਹਨੂੰ ਆਪਾਂ ਕਿਸੇ ਦਾ ਗੈਂਗ ਕਹਿ ਦਈਏ, ਨਾ ਕਹਿ ਦਈਏ, ਬੇਸਿਕਲੀ ਇਹ ਲੋਕਲ ਜਿਹੜੀ ਇਹਨਾਂ ਦੀ ਕ੍ਰਿਮੀਨਲਸ ਦੀ ਆਪਸ 'ਚ ਜਦੋਂ ਫੁੱਟ ਪਈ ਹੈ, ਉਹਦਾ ਸਾਰਾ ਨਤੀਜਾ ਹੋਇਆ, ਪਹਿਲਾ ਕੇਸ ਵੀ ਤੇ ਹੁਣ ਵੀ।
ਜੀ।
ਇਹਦੇ 'ਚ ਕੋਈ ਵੀ ਗੱਲ ਕਹਿ ਸਕਦੇ ਹਾਂ ਆਪਾਂ ਵੀ ਇਹਨਾਂ ਦੀ ਕਿਸ ਗੱਲ ਤੋਂ ਜਿਹੜੀ ਅਣਬਣ ਹੋਈ ਹੈ, ਉਹ ਇਹਨਾਂ ਦੇ ਆਪਸ ਕਲੈਸ਼ ਹੈ ਕ੍ਰਿਮੀਨਲ ਐਕਟੀਵਿਟੀਜ਼ ਦਾ।
ਸਰ, ਬਟਾਲਾ ਜਿਹੜੀ ਜੱਗੂ ਦੀ ਮਾਂ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਤਾਂ ਨਹੀਂ ਇਹਨਾਂ ਦਾ ਸੀਗਾ ਕੋਈ, ਉਸ ਨੂੰ ਲੈ ਕੇ ਰਿਟੈਲੀਏਸ਼ਨ ਹੋਵੇ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਉਹ ਤਾਂ ਬਾਈ ਨੇਮ ਮੁਲਜ਼ਮ ਦੋਨੋਂ ਨਾਮਜ਼ਦ ਨੇ ਔਰ ਉਹਦੇ ਪਿੱਛੇ ਵੀ ਬਟਾਲਾ ਪੁਲਿਸ ਕੰਮ ਕਰ ਰਹੀ ਹੈ ਔਰ ਅਸੀਂ ਵੀ ਲੱਗੇ ਹੋਏ
ਸਰ, ਕਿੰਨਾ ਕੁ ਟਾਈਮ ਦੇ ਵਿੱਚ ਇਹ ਰਿਕਵਰੀ ਤੁਸੀਂ ਕੀਤੀ ਹੈ ਜੀ, 24 ਘੰਟਿਆਂ ਦੇ ਅੰਦਰ?
ਹਾਂ। 24 ਘੰਟੇ ਦੇ ਵਿੱਚ ਵਿੱਚ ਹੋਈ ਹੈ ਜੀ, ਬੜਾ ਰਿਕਾਰਡ ਟਾਈਮ 'ਚ। ਔਰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਜਦੋਂ ਦਾ ਇਹ ਵਾਰਦਾਤ ਹੋਈ ਹੈ, ਸਾਡੇ ਆਫੀਸਰਸ ਮੈਂ ਕਹਿੰਦਾ ਮਸਾਂ ਹੀ 1-2 ਘੰਟੇ ਹੀ ਸੁੱਤੇ ਹੋਣੇ ਆ। ਸਾਰਿਆਂ ਨੇ ਇਹਨੂੰ ਅਸੀਂ ਬਹੁਤ ਚੈਲੰਜ ਮੰਨਿਆ ਔਰ ਪਰਮਾਤਮਾ ਨੇ ਮਿਹਰ ਕੀਤੀ ਹੈ ਕਿ ਸਾਡੀ ਮਿਹਨਤ ਰੰਗ ਲਿਆਈ।
ਅੱਛਾ ਸਰ, ਉਸ ਵੇਲੇ ਕਿੰਨੀਆਂ ਗੋਲੀਆਂ ਚੱਲੀਆਂ ਸੀ?
ਹਾਂ, ਗੰਜੇ ਦੇ
ਕਿਉਂਕਿ 14 ਗੋਲੀਆਂ ਤਾਂ ਮੁੰਡੇ ਵੀ ਵੱਜੀਆਂ।
ਉਹ ਭਾਈ ਸਾਹਿਬ, ਅਸੀਂ ਜੋ ਖੋਲ ਕਲੈਕਟ ਹੋਏ ਨੇ, 14 ਦੀ ਗੱਲ ਕਰ ਰਹੇ ਆ, ਹੋਰ ਕਰ ਰਹੇ, ਮੈਂ ਐਗਜ਼ੈਕਟ ਤੁਹਾਨੂੰ ਨਹੀਂ ਦੱਸ ਸਕਦਾ because ਉਹ ਫਾਈਲ ਦਾ ਕੰਮ ਹੈ, ਰਿਕਾਰਡ ਦਾ, ਮੈਨੂੰ ਇਸ ਟਾਈਮ ਇਮੀਡੀਏਟ।
ਸਰ, ਗੰਜੇ ਦੇ ਭਰਾ ਦੇ ਜਿਹੜੇ ਗੰਜੇ ਦੇ ਭਰਾ ਦੇ ਮਰਡਰ 'ਚ ਕੌਣ ਕੌਣ ਸੀਗਾ ਜਿਹੜਾ ਉਹਨੇ ਇਹਨਾਂ ਦੇ ਵਿੱਚੋਂ ਸੀ?
ਉਹ ਇੱਕ ਰੋਮੀ ਮੁੰਡਾ ਮੇਨ ਹੈਗਾ, ਉਹ ਵੀ ਅਸੀਂ ਪਿੱਛੇ ਟ੍ਰੇਲ ਕਰ ਰਹੇ ਸੀ। ਉਹ ਜ਼ੀਰਕਪੁਰ ਬੜਾ ਕੁਦਰਤੀ ਲੱਕੀ ਰਿਹਾ 15-20 ਦਿਨ ਪਹਿਲਾਂ। ਉਹ ਮੋਹਾਲੀ ਪੁਲਿਸ ਦੀ ਵੀ ਅਸੀਂ ਸਹਿਯੋਗ ਲਿਆ ਸੀ, ਉੱਥੇ ਆਲਮੋਸਟ ਉਹ ਰਹਿ ਰਿਹਾ ਸੀ ਮਹੀਨੇ ਤੋਂ, ਪਰ ਉੱਥੋਂ ਖਿਸਕ ਗਿਆ ਉਹ, ਉਹਨੂੰ ਥੋੜ੍ਹਾ ਭਿਣਕ ਲੱਗ ਗਈ ਵੀ ਮੇਰੇ ਕੋਲ ਪੁੱਛਗਿੱਛ ਕੀਤੀ ਜਾ ਰਹੀ।
ਇਸ ਮੈਟਰ ਦੇ ਵਿੱਚ ਜਿਹੜੇ ਤਿੰਨੇ ਮੁਲਜ਼ਮ ਸੀ, ਤਿੰਨੇ ਗ੍ਰਿਫਤਾਰ ਹੋ ਗਏ ਆ ਜੀ?
ਹਾਂ, ਇਹਦੇ 'ਚ ਤਾਂ ਤਿੰਨੋਂ ਗ੍ਰਿਫਤਾਰ ਹੋ ਗਏ, ਇੱਕ ਰਹਿੰਦਾ ਜੀ ਹੋਰ।
ਤਿੰਨੇ ਸੀਗੇ ਨਾ?
ਹਾਂ,
ਅੱਛਾ ਸਰ, ਮੇਨ ਮੋਟਿਵ ਕੀ ਰਿਹਾ ਉਹਨਾਂ ਨੂੰ ਕਤਲ ਕਰ
ਮੋਟਿਵ ਤਾਂ ਦੇਖੋ ਇਹੀ ਹੈ ਕਿ ਜੋ ਇਹਨਾਂ ਦਾ ਆਪਸ 'ਚ ਪੁਰਾਣਾ ਜਿਹੜੀ ਰੰਜਿਸ਼ ਚੱਲ ਰਹੀ ਸੀਗੀ,
ਕਿਸ ਚੀਜ਼ ਦੀ? ਕਹਿੰਦੇ ਕਿ ਹੈਰੋਇਨ ਇਹ ਵੀ ਵੇਚਦੇ ਸੀ, ਉਹ ਵੀ ਵੇਚਦੇ ਸੀ।
ਉਹ ਗੱਲ ਅਸੀਂ ਸਾਰੀ ਹੁਣ ਤਸਦੀਕ ਕਰਾਂਗੇ। ਹੁਣ ਤਾਂ ਇਹ ਬੰਦਾ ਇੰਜਰਡ ਹੈ, ਇਹਦੀ ਪੁੱਛਗਿੱਛ ਕਰਾਂਗੇ, ਸਾਰੀ ਗੱਲਬਾਤ ਆਊਗੀ ਔਰ ਇੱਕ ਮੁਲਜ਼ਮ ਹੋਰ ਰਹਿਣਾ, ਫਿਰ ਸਾਰਾ ਜਿਹੜੀ ਪਿਕਚਰ ਸਾਹਮਣੇ ਆ ਜਾਊਗੀ। ਹੁਣ ਤਾਂ ਮੇਨਲੀ ਗ੍ਰਿਫਤਾਰੀ ਤੇ ਔਰ ਰਿਕਵਰੀ ਦੇ ਉੱਤੇ ਅਸੀਂ ਫੋਕਸ ਕਰ ਰਹੇ ਸੀ। ਉਸ ਤੋਂ ਬਾਅਦ ਜਿਹੜਾ ਮੋਟਿਵ ਤੁਹਾਨੂੰ ਨਾਲ ਬਿਲਕੁਲ ਸ਼ੇਅਰ ਕੀਤਾ ਜਾਏਗਾ।
ਤੇ ਜਿਹੜਾ ਹਰਜਿੰਦਰ ਗੰਜਾ, ਉੱਤੇ ਕਿੰਨੇ ਕੁ ਪਰਚੇ ਦਰਜ ਨੇ?
ਤੇ ਫਾਇਰਿੰਗ ਦੇ ਤਿੰਨੇ ਜਿਹੜੇ ਵੈਪਨ ਸੀ
ਉਹ ਤੇ ਵੀ
ਗੰਜੇ ਦਾ ਮੈਨੂੰ ਨਹੀਂ ਇਸ ਵੇਲੇ ਰਿਕਾਰਡ ਪਤਾ ਹੈ ਜੀ।
14 ਸਰ, 14, 14।
ਗੰਜੇ ਤੇ ਵੀ ਹੈਗੇ, ਹੋ ਸਕਦਾ ਪੁਰਾਣਾ
ਹਾਂਜੀ ਹਾਂਜੀ।
ਸਰ, ਜਿਹੜੇ ਵੈਪਨ ਵਰਤੇ ਗਏ, ਸਾਰੇ ਰਿਕਵਰ ਹੋ ਗਏ ਪੁਆਇੰਟ
ਰਿਕਾਰਡ ਹੋਵੇ। ਹਾਂਜੀ, ਤਿੰਨੋਂ ਦੇ ਤਿੰਨੋਂ ਰਿਕਵਰ ਹੋ ਗਏ ਜੀ।
ਸਰ, ਇੱਕ ਜਿਵੇਂ ਹਰਪ੍ਰਕਾਸ਼ ਜੀ ਐਸਐਚਓ ਨੇ ਉਸ ਮੋਹਕਮਪੁਰਾ, ਸਰ ਮੈਂ ਇਹ ਜਾਨਣਾ ਚਾਹ ਰਹੀ ਸੀਗੀ ਅਸੀਂ, ਜਿਸ ਤਰ੍ਹਾਂ ਤੁਸੀਂ 24 ਘੰਟਿਆਂ ਦੇ ਵਿੱਚ ਟਰੇਸ ਕੀਤਾ ਹੈ, ਇੱਕ ਯੂਥ ਨੇ, ਨੌਜਵਾਨ ਨੇ, ਨਾਲ ਐਕਸਪੀਰੀਅੰਸ ਆਫੀਸਰਸ ਨੇ, ਕੁਝ ਹੈਲਪਫੁਲ ਹੁੰਦਾ ਹੈ ਕਿ ਇੱਕ ਨੌਜਵਾਨ ਵੀ ਉਹ ਚੀਜ਼ ਨੂੰ ਸਮਝ ਸਕਦਾ ਹੈ ਵੀ ਜੇ ਮੈਂ ਕ੍ਰਾਈਮ ਕਰਾਂਗਾ ਤਾਂ ਮੈਂ ਕਿੱਥੇ ਜਾਵਾਂਗਾ? ਇਹ ਥੋੜ੍ਹੀ ਬਹੁਤ ਹੈਲਪਫੁਲ ਮਿਲ ਰਹੀ ਹੈ? ਕਿਉਂਕਿ ਕਈ ਅਸੀਂ ਦੇਖ ਰਹੇ ਹਾਂ ਤੁਹਾਡੇ ਆਫੀਸਰ 'ਚ ਹਲੇ ਕਾਫੀ ਨੌਜਵਾਨ ਨੇ, ਚਾਹੇ ਉਹ ਮੋਲਕ ਜੀ ਦੀ ਗੱਲ ਕਰ ਲਈਏ, ਚਾਹੇ ਹਰਪ੍ਰਕਾਸ਼ ਹੋਰਾਂ ਦੀ ਗੱਲ ਕਰ ਲਈਏ ਜੀ।
ਵੀ ਆਪਣੀ ਜਾਨ ਰਿਸਕ ਤੇ ਪਾ ਕੇ
ਨਹੀਂ, ਬੜੇ ਬੇਸਿਕਲੀ ਦੇਖੋ, ਸਾਡੀ ਟੀਮ ਬੜੀ ਹਾਈਲੀ ਮੋਟੀਵੇਟਿਡ ਹੈ, ਕਿਉਂਕਿ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਵੱਲੋਂ ਹਮੇਸ਼ਾ ਬੜੀ ਇਨਕਰੇਜ ਕੀਤਾ ਜਾਂਦਾ ਔਰ ਰਿਵਾਰਡ ਪਾਲਿਸੀ ਬੜੀ ਅੱਛੀ ਹੈ।
ਜੀ।
ਔਰ ਅਸੀਂ ਵੀ, ਮੈਂ ਆਪਣੇ ਤੌਰ ਦੇ ਉੱਤੇ ਐਜ਼ ਏ ਟੀਮ ਅਸੀਂ ਕੰਮ ਕਰਦੇ ਹਾਂ। ਤੁਸੀਂ ਦੇਖਿਆ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ, ਚਾਹੇ ਆਰਗੇਨਾਈਜ਼ ਕ੍ਰਾਈਮ ਹੋਵੇ ਜਾਂ ਡਰੱਗਸ ਹੋਣ, ਇਹ ਸਾਰੀ ਟੀਮ ਵਰਕ ਦਾ ਹੀ ਐਫਰਟ ਹੁੰਦਾ ਹੈ ਔਰ ਉਹਦੇ 'ਚ ਸਾਰੇ ਹਾਈਲੀ ਮੋਟੀਵੇਟਿਡ ਨੇ ਔਰ ਦੇ ਫੀਲ ਕਿ ਅਸੀਂ ਚੈਲੰਜ ਟੇਕ ਅਪ ਕਰਦੇ ਹਾਂ।
ਸਰ, ਕ੍ਰਾਸ ਬਾਰਡਰੋਂ ਪਤਾ ਲੱਗਾ ਇਹਨਾਂ ਨੇ ਵੈਪਨ ਜਿਹੜੇ ਮੰਗਵਾਏ ਸੀ, ਪਤਾ ਲੱਗਾ ਕਿੱਥੋਂ ਮੰਗਵਾਏ?
ਇਹ ਹੁਣ ਕਰਾਂਗੇ ਕਲੀਅਰ ਜੀ, ਇਹਦੇ 'ਚ ਗੱਲ ਆਉਣੀ ਹੈ ਕਿਉਂਕਿ ਆਏ ਤਾਂ ਬਾਹਰੋਂ ਹੀ ਹੈ, ਪਿਸਟਲ PX5 ਵਗੈਰਾ ਇਹ ਹੈਗੇ ਸਫਿਸਟੀਕੇਟਡ ਸਾਰੇ।
ਕਾਫੀ ਸਫਿਸਟੀਕੇਟਡ ਨੇ।
ਇੱਕ ਹੋਰ ਜਿਵੇਂ ਪਿਸਟਲ ਤਾਂ ਇਹਨਾਂ ਨੂੰ ਬਾਹਰੋਂ ਆ ਜਾਂਦੇ ਆ, ਬਟ ਇਹ ਜਿਹੜੀਆਂ ਬੁਲੇਟਸ ਖਰੀਦਦੇ ਨੇ, ਉਹ ਲੋਕਲ ਲੈਵਲ ਤੋਂ ਖਰੀਦਦੇ ਨੇ, ਉਹਦਾ ਥੋੜਾ ਵੈਰੀਫਾਈ ਤੁਸੀਂ ਕਰੋਗੇ? ਕਿਉਂਕਿ ਇਹ ਵੀ ਇੱਕ ਬੜਾ ਵੱਡਾ ਧੰਦਾ ਚੱਲ ਰਿਹਾ ਜੀ।
ਉਹ ਵੀ ਕਰਦੇ ਆ ਜੀ, ਉਹ
30 ਬੋਰਸ ਦੀਆਂ ਜਿਹੜੀਆਂ ਕਾਟੇਜਸ ਨੇ, ਉਹ ਵੀ ਕਿਤੋਂ ਲੋਕਲ ਲੈਂਦੇ ਨੇ, ਕਿੱਥੋਂ? ਸਰ, ਇਹਦੇ ਬਾਰੇ ਵੀ ਥੋੜਾ ਜਿਹਾ।
ਬੜਾ ਇੰਪੋਰਟੈਂਟ ਚੀਜ਼ ਹੈ ਜੀ। ਉੱਤੇ ਅਸੀਂ ਪਹਿਲਾਂ ਹੀ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਔਰ ਟਾਈਮ ਟੂ ਟਾਈਮ ਜਿਹੜਾ ਸਟਾਕ ਹੈਗੇ ਰਜਿਸਟਰਸ ਆਰਮਸ ਡੀਲਰ ਦੇ, ਉਹ ਚੈੱਕ ਵੀ ਕਰਦੇ ਹਾਂ ਗਜ਼ਟਡ ਅਫਸਰ ਦੇ ਰਾਹੀਂ, ਕਿਉਂਕਿ ਸਾਡੇ ਪੰਜਾਬ ਪੁਲਿਸ ਰੂਲਸ ਦੇ ਮੈਂਡੇਟਰੀ ਹੈ ਕਿ ਉਹਦੀ ਚੈਕਿੰਗ ਹੋਵੇ ਜਿਹੜੀ ਕੁਆਟਰਲੀ।
ਸਰ, ਸਥਾਨਕ ਲੋਕਾਂ ਨੂੰ ਮਿਲੇ ਸੀਗੇ? ਚਲੋ ਆਖਰੀ ਸਵਾਲ ਹੈ, ਇਹ ਲੋਕਾਂ ਨੂੰ ਜਿੱਥੇ ਫਾਇਰਿੰਗ ਹੋਈ ਸੀ, ਕਿਉਂਕਿ ਕਾਫੀ ਇਹਨਾਂ ਨੇ ਉੱਥੇ ਦਹਿਸ਼ਤ ਜਿਹੀ ਕ੍ਰੀਏਟ ਕਰਤੀ ਸੀਗੀ, ਲੋਕਾਂ ਨਾਲ ਗੱਲਬਾਤ ਕੀਤੀ ਵੈਸੇ ਤੁਸੀਂ ਸਰ ਜਿਹੜੇ?
ਨਹੀਂ, ਮੇਰੇ ਵੱਲੋਂ ਨਹੀਂ ਗੱਲਬਾਤ, ਸਾਡੇ ਆਫੀਸਰ ਸਾਰੇ ਸਪੌਟ ਤੇ ਗਏ ਸੀ, ਪਰ ਲੋਕਾਂ ਨੂੰ ਇਹ ਵੈਸੇ ਬੜਾ ਆਸ ਸੀ ਸਾਡੇ ਤੇ ਉੱਤੇ ਔਰ ਜਿੰਨੇ ਵੀ ਮੈਨੂੰ ਫੋਨ ਆਏ ਜਾਂ ਲੋਕ ਮਿਲੇ, ਉਹਦੇ ਤੇ ਉਹ ਇਹ ਗੱਲ ਜ਼ਰੂਰ ਆਈ ਸਾਹਮਣੇ ਕਿ ਉਹਨਾਂ ਨੂੰ ਆਸ ਸੀ ਕਿ ਤੂੰ ਜਲਦੀ ਲੱਭ ਲੇਗੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ।
ਜੀ। ਠੀਕ ਹੈ ਸਰ।